ਕਿੱਥੇ ਆਪਾਂ ਇਹ? ਰਣੇਚਾ।
ਰਾਮਦੇਵਰਾ।
ਰਾਮਦੇਵਰਾ ਮੰਦਿਰ ਰਣੇਚਾ, ਹਨਾ? ਤੇ ਕਰਾਉਣੇ ਆ ਤੁਹਾਨੂੰ ਦਰਸ਼ਨ। ਇਹ ਤਾਂ ਮਾਰਕੀਟ 'ਚ ਆ, ਮਾਰਕੀਟ ਵੀ ਦਿਖਾਉਣੇ ਤੁਹਾਨੂੰ। ਆ ਦੇਖੋ, ਆ ਮਾਰਕੀਟ ਚੱਲਦੀ ਨਾਲ ਨਾਲ ਆ ਸ਼ੈੱਡ ਪਿਆ ਹੋਇਆ ਉੱਪਰ ਸ਼ਰਧਾਲੂਆਂ ਲਈ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਆ, ਧੁੱਪ ਛਾਂ ਮੀਂਹ ਕਣੀ ਨੂੰ ਦੇਖਦੇ ਹੋਏ। ਆ ਦੇਖੋ, ਉੱਪਰ ਸ਼ੈੱਡ ਹੈ ਤੇ ਆ ਮਾਰਕੀਟ ਆਸੇ ਪਾਸੇ। ਰਣੇਚਾ ramdevra ਮੰਦਿਰ ਰਾਜਸਥਾਨ। ਤੇ ਦਿਖਾਉਣੇ ਆ ਤੁਹਾਨੂੰ ਮੰਦਿਰ ਦੇ ਵਿੱਚ ਜਾ ਕੇ ਅੰਦਰ, ਤੇ ਕਰਿਓ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ। ਆ ਦੇਖੋ, ਇਹ ਜੀ ਬਾਬਾ ਰਾਮਦੇਵ ਜੀ ਮੰਦਿਰ, ਤੇ ਇਹ ਹੈਗਾ ਫਰੰਟ ਗੇਟ। ਤੇ ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ, ਤੇ ਅੰਦਰ ਜਾ ਕੇ ਦਿਖਾਉਂਦੇ ਆ ਅੰਦਰ ਦਾ ਸੀਨ ਬਾਬਾ ਜੀ ਦਾ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। Front gate, main gate, entry gate ਹੈ ਜੀ ਇਹ। ਆਹ ਦੇਖੋ, ਫੁਹਾਰੇ ਲੱਗੇ ਹੋਏ ਆ ਗਰਮੀਆਂ 'ਚ, ਪੱਖਾ ਦੇਖੋ ਕਿੱਡਾ ਬਾਬੇ ਦਰਬਾਰ ਦੇ ਅੰਦਰ। ਏਸੀ ਵੀ ਚੱਲੀ ਜਾਂਦੇ ਆ, ਕੂਲਰ ਵੀ ਚੱਲੀ ਜਾਂਦੇ ਆ, ਫੁਹਾਰੇ ਵੀ ਚੱਲੀ ਜਾਂਦੇ ਆ। ਦੇਖੋ, ਆਹ ਦੇਖੋ, ਫੁਹਾਰੇ ਫੁਹਾਰੇ ਲਾ ਰੱਖਿਆ ਫੁਹਾਰੇ। ਚਲੋ ਜੀ, ਇਹ ਦਰਬਾਰ ਬਾਬੇ ਦਾ। ਆਹ ਦੇਖੋ ਜੀ, ਇਹ ਹੈਗਾ ਦਰਬਾਰ ਬਾਬੇ ਦਾ, ਬਾਬਾ ਰਾਮਦੇਵ ਜੀ, ਰਾਮਦੇਵ ਜੀ ਰਾਮਦੇਵ ਜੀ ਮੰਦਿਰ ਰਣੇਚਾ।
ਪੱਖੇ ਤੇ ਆਹ ਦੇਖੋ ਜੀ, ਬਹੁਤ ਹਜੇ ਤਾਂ ਇਕੱਠ ਹੈ ਨਹੀਂਗਾ। ਤੇ ਹੁਣ ਇਹ ਤੋਂ ਬਾਅਦ ਜਦੋਂ ਮੇਲਾ ਲੱਗਣਾ, ਮੇਲੇ ਦੇ ਵਿੱਚ ਦੇਖਿਓ ਤੁਸੀਂ, ਆਹ ਇੱਥੇ ਤਾਂ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ, ਪੂਰਾ ਫੁੱਲ ਭਰਿਆ ਹੁੰਦਾ ਹੈ ਜਮਾਂ। ਆਹ ਦੇਖੋ ਜੀ, ਲੋਕ ਸ਼ਰਧਾਲੂ ਆ ਜਿਹੜੇ ਤੁਰ ਤੁਰ ਕੇ ਪੈਦਲ ਯਾਤਰਾ ਕਰਦੇ, ਜਿਹੜੇ ਪੈਦਲ ਬਹੁਤ ਆਉਂਦੇ ਹੈਗੇ। ਤੁਸੀਂ ਆਹ ਦੇਖੋ 400, 800, 500, 500 ਕਿਲੋਮੀਟਰ। ਆਹ ਦੇਖੋ ਨਵੀਆਂ ਵਿਆਹੀਆਂ ਜੋੜੀਆਂ ਵੀ ਆਉਂਦੀਆਂ ਇੱਥੇ, ਜਿਨ੍ਹਾਂ ਨੇ ਸੁੱਖ ਸੁੱਖੀ ਹੁੰਦੀ ਹੈ ਵਿਚਾਰੀ, ਉਹ ਆਉਂਦੇ। ਇਹ ਤੜਕੇ ਦੇ ਤੁਰੇ ਫਿਰਦੇ ਆ, ਸਵੇਰੇ ਇਹ ਕਰਨੀ ਮਾਤਾ ਮੰਦਿਰ ਗਏ ਹੋਏ ਸੀਗੇ ਤੇ ਹੁਣ ਇਹ ਇੱਥੇ ਆਏ ਆ ਬਾਬਾ ਰਾਮਦੇਵ ਜੀ ਮੰਦਿਰ ਮੱਥਾ ਟੇਕਣ। ਦੇਖੋ ਜੀ, ਸੋ ਬਾਬਾ ਸੋਹਣੀਆਂ ਜੋੜੀਆਂ ਬਣਾਉਂਦਾ। ਕਰਿਓ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ। ਆ ਦੇਖੋ ਜੀ, ਬਾਬਾ ਰਾਮਦੇਵ ਜੀ ਮੰਦਿਰ ਰਣੇਚਾ, ਰਾਜਸਥਾਨ। ਆ ਦੇਖੋ ਜੀ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਜੀ। ਸਿਕਿਉਰਿਟੀ ਇੱਥੇ ਇਕੱਠ ਹੁੰਦਾ ਬਸ ਅੰਦਰ ਆਹ ਲਾਈਨ ਦੇ ਵਿੱਚ, ਬਸ ਇੱਥੇ ਰਸ਼ ਜ਼ਿਆਦਾ ਹੈ।
इधर आ जाओ, इधर लाइन खाली पड़ी है।
ਲਾਈਨ ਚ ਲੱਗੋ, ਲਾਈਨ ਚ ਲੱਗੋ।
भैया, ये लाइन खाली पड़ी है, मैं चिल्ला
ਬਾਈ ਦਾ ਗਲ ਦੁਖਣ ਲੱਗ ਗਿਆ ਬੋਲ ਬੋਲ ਕੇ। ਬਾਬਾ ਰਾਮਦੇਵ ਬਾਵੜੀ, ਬਾਵੜੀ ਵੀ ਬਾਬਾ ਰਾਮਦੇਵ ਜੀ ਦਾ ਖੂਹ। ਆਹ ਦੇਖੋ ਕਿੰਨਾ ਡੂੰਘਾ ਹੈ। ਇਹ ਮੈਂ ਜ਼ਮੀਨ ਲੈਵਲ ਤੇ ਖੜਾ, ਇਹ 'ਚ ਦੇਖੋ ਕਿੰਨਾ ਘੱਟੋ ਘੱਟ ਹੋਊਗਾ 100 ਫੁੱਟ ਥੱਲੇ। ਆਹ ਦੇਖੋ ਪੌੜੀਆਂ ਜਾਂਦੀਆਂ ਥੱਲੇ ਨੂੰ, ਉਹ ਉੱਥੇ ਜਾ ਕੇ।